ਸਤਿ ਸ਼੍ਰੀ ਅਕਾਲ। ਅੱਜ ਦੇ ਨਵੇਂ ਬਲੌਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਨਿਕਲੇ ਹਾਂ ਪਟਿਆਲੇ ਤੋਂ ਸਰਹੰਦ ਵੱਲ ਨੂੰ। ਉੱਥੇ ਜਾ ਕੇ ਗੁਰੂ ਘਰਾਂ ਦੇ ਦਰਸ਼ਨ ਕਰਾਂਗੇ ਤੇ ਤੁਹਾਨੂੰ ਵੀ ਨਾਲ ਕਰਾਵਾਂਗੇ। ਆਓ ਆਪਾਂ ਚੱਲ ਕੇ ਦਰਸ਼ਨ ਕਰੀਏ। ਪਾਤਸ਼ਾਹ ਸ਼ਾਹੀ ਛੇਵੀਂ ਗੁਰੂ ਘਰ ਚਰਨ ਛੋਹ ਪ੍ਰਾਪਤ ਫਤਿਹਗੜ੍ਹ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਅੱਜ ਅਸੀਂ ਗੁਰੂ ਘਰ ਪਾਤਸ਼ਾਹੀ ਛੇਵੀਂ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਨੁੱਖਤਾ ਦੀ ਅਗਿਆਨਤਾ ਵਿੱਚੋਂ ਕੱਢ ਕੇ ਜ਼ਾਲਮ ਹਕੂਮਤ ਦੀ ਗੁਲਾਮੀ ਤੋਂ ਨਿਜਾਤ ਦਿਵਾਉਣ ਵਾਲੇ ਗੁਰਮਤਿ ਦੇ ਨਾਅਰੇ ਮਾਰਗ ਦੇ ਪਾਂਧੀ ਬਣਾਉਣ ਲਈ ਪ੍ਰਚਾਰ ਹਿੱਤ ਇਸ ਸਥਾਨ ਨੂੰ ਆਪਣੇ ਚਰਨ ਛੋਹ ਬਖਸ਼ੀ ਅਤੇ ਸਰਹੰਦ ਵਿੱਚ ਵਸਦੇ ਸਿੱਖਾਂ ਨੂੰ ਦਰਸ਼ਨ ਦਿਦਾਰੇ ਬਖਸ਼ ਕੇ ਕੀਰਤ ਤਰਥ ਕੀਤਾ। ਇਸ ਸਥਾਨ ਤੇ ਪੁਰਾਤਨ ਸਮੇਂ ਤੋਂ ਗੁਰੂ ਸਾਹਿਬ ਜੀ ਦੇ ਆਮਦ ਦੀ ਯਾਦ ਵਿੱਚ ਬਣਿਆ ਹੋਇਆ ਹੈ, ਬਣਿਆ ਥੜਾ ਮੌਜੂਦ ਹੈ, ਜਿੱਥੇ ਅੱਜ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ਮਾਨ ਹਨ।